ਇੱਕ ਕੇਸ ਦੀ ਸੁਣਵਾਈ ਨੂੰ ਲੈ ਕੇ ਗੰਭੀਰ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਪਤਾ ਲੱਗਿਆ ਕਿ ਇੱਕ ਜੱਜ ਦੇ ਨਾਮ ਦੇ ਉੱਤੇ ਤੀਹ ਲੱਖ ਰੁਪਏ ਦੀ ਸੌਦੇਬਾਜ਼ੀ ਵੀ ਹੋਈ, ਜਿਸ ਦੀ ਸ਼ਿਕਾਇਤ ਸੀਬੀਆਈ ਤੱਕ ਜਦੋਂ ਪੁੱਜਦੀ ਹੈ, ਸੀਬੀਆਈ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਹੋਈ ਹੈ। ਇਸੇ ਕਰਕੇ ਸੀਬੀਆਈ ਚੰਡੀਗੜ੍ਹ ਦੀ ਟੀਮ ਨੇ ਬਠਿੰਡਾ ਵਿੱਚ ਜਾ ਕੇ ਇੱਕ ਜੱਜ ਤੋਂ ਪੁੱਛਗਿੱਛ ਕੀਤੀ ਹੈ। ਉਸ ਵਿੱਚ ਕੌਣ-ਕੌਣ ਸ਼ਾਮਲ ਹੈ, ਕਿ ਵਾਕਈ ਸੌਦੇਬਾਜ਼ੀ ਤੈਅ ਹੋਈ ਔਰ ਕਿਹੜਾ ਕੇਸ ਸੀ ਜਿਸ ਦੀ ਮੰਨਿਆ ਜਾ ਰਿਹਾ ਕਿ ਇੱਕ ਪਾਸੜ ਸੁਣਵਾਈ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਕੇਸ ਨੂੰ ਲੈ ਕੇ ਜੋ ਗੱਲਾਂ ਸਾਹਮਣੇ ਆਈਆਂ ਨੇ, ਰਿਪੋਰਟਾਂ ਸਾਹਮਣੇ ਆਈਆਂ ਨੇ, ਉਸ ਬਾਬਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਔਰ ਕੁਝ ਘੰਟੇ ਪੁੱਛਗਿੱਛ ਜਿਹੜੀ ਜੱਜ ਤੋਂ ਕੀਤੀ ਗਈ ਹੈ, ਕੀ ਕੀ ਸਵਾਲ ਹੋਏ ਹੋਣਗੇ ਔਰ ਕੀ ਕੀ ਪੁੱਛਿਆ ਗਿਆ, ਉਸ ਬਾਰੇ ਹੁਣ ਤੱਕ ਆਈਆਂ ਰਿਪੋਰਟਾਂ ਦੇ ਹਵਾਲੇ ਨਾਲ ਜੋ ਜਾਣਕਾਰੀ ਸਾਹਮਣੇ ਆਈ ਹੈ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਦਰਅਸਲ ਤਲਾਕ ਦੇ ਮਾਮਲੇ ਵਿੱਚ ਇੱਕ ਪਾਸੜ ਫੈਸਲਾ ਲੈਣ ਲਈ ਤੀਹ ਲੱਖ ਰੁਪਏ ਦੀ ਰਿਸ਼ਵਤ ਮੰਗਣ ਦਾ ਮਾਮਲਾ ਇੱਕ ਵਾਰੀ ਫੇਰ ਸੁਰਖੀਆਂ 'ਚ ਆ ਗਿਆ। ਇਸ ਮਾਮਲੇ 'ਚ ਚੰਡੀਗੜ੍ਹ ਸੀਬੀਆਈ ਟੀਮ ਨੇ ਹੁਣ ਬਠਿੰਡਾ ਅਦਾਲਤ ਦੇ ਜੱਜ ਨੂੰ ਆਪਣੀ ਜਾਂਚ ਦੇ ਦਾਇਰੇ ਵਿੱਚ ਸ਼ਾਮਲ ਕੀਤਾ ਹੈ, ਜਿਨ੍ਹਾਂ ਦੇ ਨਾਮ ਤੇ ਐਡਵੋਕੇਟ ਜਤਿਨ ਸਲਵਾਨ ਤੇ ਦਲਾਲ ਨੇ ਸ਼ਿਕਾਇਤਕਰਤਾ ਨਾਲ ਤੀਹ ਲੱਖ ਰੁਪਏ ਦੇ ਸੌਦੇ ਲਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਚੰਡੀਗੜ੍ਹ ਸੀਬੀਆਈ ਟੀਮ ਬਠਿੰਡਾ ਗਈ ਤੇ ਜੱਜ ਤੋਂ ਕਈ ਘੰਟਿਆਂ ਤੱਕ ਪੁੱਛਗਿੱਛ ਕੀਤੀ ਗਈ ਹੈ। ਇਹ ਵੀ ਪਤਾ ਲੱਗਿਆ ਕਿ ਜੱਜ ਤੋਂ ਕਾਫੀ ਸਵਾਲ ਉਸ ਸੰਬੰਧਿਤ ਪੁੱਛੇ ਗਏ ਨੇ। ਜੱਜ ਨੇ ਉਹਨਾਂ ਵਿਰੁੱਧ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ, ਜੋ ਹੁਣ ਤੱਕ ਦੀ ਜਾਣਕਾਰੀ ਹੈ। ਔਰ ਇਹ ਵੀ ਕਿਹਾ ਗਿਆ ਕਿ ਉਹਨਾਂ ਨੂੰ ਰਿਸ਼ਵਤ ਦੇ ਇਸ ਮਾਮਲੇ ਬਾਰੇ ਕਿਸੇ ਤਰ੍ਹਾਂ ਦਾ ਕੋਈ ਵੀ ਗਿਆਨ ਨਹੀਂ ਹੈ, ਕੋਈ ਜਾਣਕਾਰੀ ਨਹੀਂ ਹੈ। ਸੀਬੀਆਈ ਨੇ ਵਾਰ-ਵਾਰ ਰਿਕਾਰਡਿੰਗ ਦਾ ਹਵਾਲਾ ਦਿੱਤਾ, ਜਿਸ ਵਿੱਚ ਸਿਰਫ ਜੱਜ ਦਾ ਨਾਮ ਦਾ ਹੀ ਜ਼ਿਕਰ ਹੋ ਰਿਹਾ ਹੈ। ਮੰਨਿਆ ਜਾ ਰਿਹਾ ਕਿ ਜੱਜ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਜਾਂਚ ਏਜੰਸੀ ਹੁਣ ਜਾਂਚ ਦੇ ਆਧਾਰ ਤੇ ਜੱਜ ਦਾ ਨਾਮ ਚਾਰਜ ਸ਼ੀਟ ਵੀ ਵਿੱਚ ਵੀ ਸ਼ਾਮਲ ਕਰ ਸਕਦੀ ਹੈ। ਪਰ ਮੁੱਢਲੀ ਕੀਤੀ ਗਈ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਕਿ ਇੱਕ ਕਾਲ ਰਿਕਾਰਡਿੰਗ ਹੈ, ਜਿਸ ਦੇ ਵਿੱਚ ਜੱਜ ਦਾ ਨਾਮ ਵੀ ਲਿਆ ਜਾ ਰਿਹਾ ਹੈ। ਔਰ ਇਹ ਸੌਦੇਬਾਜ਼ੀ ਕਿਉਂ ਕੀਤੀ ਗਈ, ਕਿਸ ਨਾਲ ਕੀਤੀ ਗਈ, ਇਸ ਮਾਮਲੇ ਦੇ ਵਿੱਚ ਜੋ ਕਥਿਤ ਦੋਸ਼ੀ ਮੰਨੇ ਗਏ ਨੇ ਵਕੀਲ ਜਤਿਨ ਸਲਵਾਨ ਨੇ ਹਾਈ ਕੋਰਟ ਵਿੱਚ ਜ਼ਮਾਨਤ ਪਟੀਸ਼ਨ ਦਾਇਰ ਕੀਤੀ ਹੈ। ਮੰਗਲਵਾਰ ਤੀਹ ਸਤੰਬਰ ਨੂੰ ਸੁਣਵਾਈ ਦੌਰਾਨ ਅਦਾਲਤ ਨੇ ਸੀਬੀਆਈ ਤੋਂ ਸਟੇਟਸ ਰਿਪੋਰਟ ਵੀ ਮੰਗੀ। ਅਦਾਲਤ ਨੇ ਪੁੱਛਿਆ ਕਿ ਬਠਿੰਡਾ ਅਦਾਲਤ ਦੇ ਨਿਆਂਇਕ ਅਧਿਕਾਰੀ ਤੋਂ ਪੁੱਛਗਿੱਛ ਕੀਤੀ ਗਈ ਸੀ। ਸੀਬੀਆਈ ਨੇ ਜਵਾਬ ਦਿੱਤਾ ਕਿ ਹਾਂ, ਉਸ ਜੱਜ ਤੋਂ ਪੁੱਛਗਿੱਛ ਕੀਤੀ ਗਈ ਹੈ ਤੇ ਉਸ ਨੂੰ ਜਾਂਚ ਵਿੱਚ ਸ਼ਾਮਲ ਵੀ ਕੀਤਾ ਗਿਆ। ਅਦਾਲਤ ਨੇ ਚਾਰਜ ਸ਼ੀਟ ਤੇ ਵੀ ਸਵਾਲ ਉਠਾਏ। ਸੀਬੀਆਈ ਨੇ ਕਿਹਾ ਕਿ ਚਾਰਜ ਸ਼ੀਟ ਅਕਤੂਬਰ ਦੇ ਦੂਜੇ ਹਫ਼ਤੇ ਤੱਕ ਦਾਇਰ ਕੀਤੀ ਜਾਵੇਗੀ। ਅਦਾਲਤ ਦੇ ਨੇ ਹੁਕਮ ਦਿੱਤਾ ਹੈ ਕਿ ਚਾਰਜ ਸ਼ੀਟ ਤੇਰਾਂ ਅਕਤੂਬਰ ਤੱਕ ਦਾਇਰ ਕੀਤੀ ਜਾਵੇ। ਜ਼ਮਾਨਤ ਪਟੀਸ਼ਨ ਤੇ ਫੈਸਲਾ ਵੀ ਚਾਰਜ ਸ਼ੀਟ ਦਾਇਰ ਹੋਣ ਤੋਂ ਬਾਅਦ ਹੀ ਐਲਾਨਿਆ ਜਾਵੇਗਾ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਚੌਦਾਂ ਅਗਸਤ ਨੂੰ ਸੀਬੀਆਈ ਜਾਂਚ ਟੀਮ ਨੇ ਸੈਕਟਰ ਪੰਦਰਾਂ ਚੰਡੀਗੜ੍ਹ ਦੇ ਰਹਿਣ ਵਾਲੇ ਐਡਵੋਕੇਟ ਜਤਿਨ ਸਲਵਾਨ ਤੇ ਦਲਾਲ ਸਤਨਾਮ ਸਿੰਘ ਨੂੰ ਜੱਜ ਦੇ ਨਾਮ ਤੇ ਸ਼ਿਕਾਇਤਕਰਤਾ ਤੋਂ ਚਾਰ ਲੱਖ ਰੁਪਏ ਦੀ ਰਿਸ਼ਵਤ ਮੰਗਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਸੀ। ਹਾਲਾਂਕਿ ਜੱਜ ਦੇ ਨਾਮ ਤੇ ਮੰਗੀ ਗਈ ਰਿਸ਼ਵਤ ਦੀ ਰਕਮ ਤੀਹ ਲੱਖ ਰੁਪਏ ਦੱਸੀ ਜਾਂਦੀ ਹੈ। ਇਸ ਮਾਮਲੇ ਵਿੱਚ ਜਾਂਚ ਟੀਮ ਨੇ ਬਠਿੰਡਾ ਅਦਾਲਤ ਵਿੱਚ ਤਾਇਨਾਤ ਜੱਜ ਤੋਂ ਲੰਮੀ ਪੁੱਛਗਿੱਛ ਕੀਤੀ ਹੈ ਔਰ ਹਾਈ ਕੋਰਟ ਤੋਂ ਇਜਾਜ਼ਤ ਵੀ ਮੰਗੀ ਸੀ, ਜੋ ਉਹਨਾਂ ਨੂੰ ਕੁਝ ਦਿਨ ਪਹਿਲਾਂ ਹੀ ਹਾਈ ਕੋਰਟ ਤੋਂ ਇਜਾਜ਼ਤ ਮਿਲੀ ਸੀ ਔਰ ਜੱਜ ਤੋਂ ਪੁੱਛਗਿੱਛ ਵੀ ਕੀਤੀ ਗਈ। ਹਾਲਾਂਕਿ ਇੱਕ ਸ਼ਰਤ ਲਗਾਈ ਗਈ ਸੀ ਕਿ ਸੀਬੀਆਈ ਨਿਆਂਇਕ ਅਧਿਕਾਰੀ ਨੂੰ ਆਪਣੇ ਦਫ਼ਤਰ ਨਹੀਂ ਬੁਲਾਏਗੀ ਤੇ ਸਿਰਫ ਬਠਿੰਡਾ ਵਿੱਚ ਹੀ ਪੁੱਛਗਿੱਛ ਕੀਤੀ ਜਾ ਸਕਦੀ ਹੈ। ਇਸੇ ਲਈ ਜਾਂਚ ਟੀਮ ਬਠਿੰਡਾ ਜਾਂਦੀ ਹੈ ਔਰ ਜੱਜ ਤੋਂ ਕਈ ਘੰਟੇ ਇੱਕ ਬੰਦ ਕਮਰੇ ਵਿੱਚ ਪੁੱਛਗਿੱਛ ਕੀਤੀ ਗਈ ਹੈ। ਪੁੱਛਗਿੱਛ ਕਿਹੜੇ ਹਵਾਲਿਆਂ ਨਾਲ ਕੀਤੀ ਗਈ, ਕੀ ਕੀ ਸਵਾਲ ਕੀਤੇ ਗਏ, ਇਸ ਬਾਰੇ ਬਰੀਕੀ ਦੇ ਨਾਲ ਤਾਂ ਕੋਈ ਵੀ ਜਾਣਕਾਰੀ ਹੁਣ ਤੱਕ ਸਾਹਮਣੇ ਨਹੀਂ ਆਈ, ਪਰ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਇਸ ਮਾਮਲੇ ਵਿੱਚ ਇੱਕ ਰਿਕਾਰਡਿੰਗ ਦਾ ਹਵਾਲਾ ਵਾਰ-ਵਾਰ ਦਿੱਤਾ ਜਾ ਰਿਹਾ, ਜਿਸ ਰਿਕਾਰਡਿੰਗ ਦੇ ਵਿੱਚ ਜੋ ਸੌਦੇਬਾਜ਼ੀ ਹੋ ਰਹੀ ਹੈ ਉਸ ਵਿੱਚ ਉਸ ਸੰਬੰਧਿਤ ਨਿਆਂਇਕ ਅਧਿਕਾਰੀ ਦਾ ਨਾਮ ਤੱਕ ਵੀ ਲਿਆ ਗਿਆ। ਇਸੇ ਕਰਕੇ ਉਸ ਜੱਜ ਨੂੰ ਪੁੱਛਗਿੱਛ ਦੇ ਲਈ ਸ਼ਾਮਲ ਕੀਤਾ ਗਿਆ। ਇਹ ਕੇਸ ਬਠਿੰਡਾ ਅਦਾਲਤ ਵਿੱਚ ਤਲਾਕ ਦੇ ਕੇਸ ਨਾਲ ਜੁੜਿਆ ਹੋਇਆ। ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਫਿਰੋਜ਼ਪੁਰ ਦੀ ਬੇਦੀ ਕਲੋਨੀ ਦੇ ਵਸਨੀਕ ਹਰਸਿਮਰਨਜੀਤ ਸਿੰਘ ਨੇ ਸੀਬੀਆਈ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਉਸਨੇ ਦੱਸਿਆ ਕਿ ਉਸ ਦੀ ਚਚੇਰੀ ਭੈਣ ਸੰਦੀਪ ਕੌਰ ਬਠਿੰਡਾ ਅਦਾਲਤ ਵਿੱਚ ਤਲਾਕ ਦਾ ਦੇ ਇੱਕ ਕੇਸ ਦਾ ਸਾਹਮਣਾ ਕਰ ਰਹੀ ਸੀ। ਵਕੀਲ ਦੇ ਵਕੀਲ ਨੇ ਜੱਜ ਦੇ ਨਾਮ ਤੇ ਪੈਸੇ ਦੀ ਮੰਗ ਕੀਤੀ। ਇਸ ਮਾਮਲੇ ਵਿੱਚ ਵਕੀਲ ਜਤਿਨ ਸਲਵਾਨ ਨੇ ਜੱਜ ਤੇ ਵਾਰ-ਵਾਰ ਦਬਾਅ ਪਾਇਆ ਕਿ ਜੇਕਰ ਉਹ ਅਨੁਕੂਲ ਫੈਸਲਾ ਚਾਹੁੰਦੇ ਨੇ ਤਾਂ ਤੀਹ ਲੱਖ ਰੁਪਏ ਦਾ ਭੁਗਤਾਨ ਕਰੇ। ਸਲਵਾਨ ਨੇ ਪੈਸੇ ਦਿੰਦੇ ਹੀ ਜੱਜ ਨੂੰ ਤੀਹ ਲੱਖ ਰੁਪਏ ਦੇਣ ਦੀ ਧਮਕੀ ਵੀ ਦਿੱਤੀ ਅਤੇ ਜੱਜ ਪੈਸੇ ਵਸੂਲ ਕਰੇਗਾ ਅਤੇ ਫੈਸਲਾ ਉਸ ਦੇ ਹੱਕ ਵਿੱਚ ਹੋਵੇਗਾ। ਇਹ ਗੱਲਾਂ ਸਾਹਮਣੇ ਹੁਣ ਤੱਕ ਆਈਆਂ ਨੇ। ਇਹਨਾਂ ਗੱਲਾਂ ਵਿੱਚ ਸੱਚਾਈ ਕਿੰਨੀ ਹੈ, ਇਸ ਦਾ ਨਿਤਾਰਾ ਸੀਬੀਆਈ ਦੀ ਮੁੱਢਲੀ ਪੂਰੀ ਕੀਤੀ ਗਈ ਪੜਤਾਲ ਨੇ ਕਰਨਾ ਹੈ। ਸ਼ਿਕਾਇਤਕਰਤਾ ਨੇ ਸੀਬੀਆਈ ਕੋਲ ਸ਼ਿਕਾਇਤ ਦਰਜ ਕਰਵਾਈ। ਜਦੋਂ ਹਰਸਿਮਰਨਜੀਤ ਨੇ ਰਕਮ ਘਟਾਉਣ ਲਈ ਕਿਹਾ ਤਾਂ ਸਲਵਾਨ ਨੇ, ਜਿਹੜੇ ਕਿ ਵਕੀਲ ਇਸ ਮਾਮਲੇ ਵਿੱਚ, ਕਿਹਾ ਕਿ ਸਾਫ਼-ਸਾਫ਼ ਕਹਿ ਦਿੱਤਾ ਕਿ ਵਧਿਆ ਪੈਸਾ ਕਦੇ ਨਹੀਂ ਘਟਦਾ। ਹਰਸਿਮਰਨਜੀਤ ਨੇ ਫਿਰ ਸੀਬੀਆਈ ਨਾਲ ਸੰਪਰਕ ਕੀਤਾ। ਸ਼ਿਕਾਇਤ ਤੇ ਕਾਰਵਾਈ ਕਰਦੇ ਹੋਇਆਂ ਸੀਬੀਆਈ ਨੇ ਜਾਲ ਵਿਛਾ ਕੇ ਸਲਵਾਨ ਅਤੇ ਉਸ ਦੇ ਸਾਥੀ ਨੂੰ ਪੰਜ ਲੱਖ ਰੁਪਏ ਦੀ ਪਹਿਲੀ ਕਿਸ਼ਤ ਲੈਂਦਿਆਂ ਹੋਇਆਂ ਰੰਗੇ ਹੱਥੀਂ ਫੜ ਲਿਆ ਸੀ। ਹੁਣ ਇਸ ਵਿੱਚ ਜਿੱਥੇ ਵਕੀਲ ਤੇ ਇੱਕ ਪ੍ਰਾਈਵੇਟ ਵਿਅਕਤੀ ਦੀ ਮੁਸ਼ਕਲ ਵਧੀ ਹੋਈ ਹੈ, ਉੱਥੇ ਹੀ ਹੁਣ ਇੱਕ ਨਿਆਂਇਕ ਅਧਿਕਾਰੀ ਨੂੰ, ਯਾਨੀ ਕਿ ਜੱਜ ਨੂੰ ਸੀਬੀਆਈ ਦੀ ਟੀਮ ਨੇ ਬਠਿੰਡਾ ਦੇ ਵਿੱਚ ਲੰਮੀ ਪੁੱਛਗਿੱਛ ਕੀਤੀ ਹੈ। ਤੇਰਾਂ ਅਕਤੂਬਰ ਤੱਕ ਚਾਰਜ ਸ਼ੀਟ ਦਾਖਲ ਕਰਨ ਲਈ ਸੀਬੀਆਈ ਨੂੰ ਮਾਣਯੋਗ ਹਾਈ ਕੋਰਟ ਨੇ ਕਹਿ ਦਿੱਤਾ ਹੈ। ਦੇਖਦੇ ਹਾਂ ਕਿ ਤੇਰਾਂ ਅਕਤੂਬਰ ਦੀ ਦਾਇਰ ਕੀਤੀ ਗਈ ਚਾਰਜ ਸ਼ੀਟ ਦੇ ਵਿੱਚ ਹੋਰ ਕਿਸ-ਕਿਸ ਦਾ ਨਾਮ ਬੋਲਦਾ ਹੈ ਜਿਸ ਨੇ ਇਸ ਸੌਦੇਬਾਜ਼ੀ ਦੇ ਵਿੱਚ ਹਿੱਸਾ ਲਿਆ। ਕੀ ਜੱਜ ਦਾ ਝੂਠਾ ਨਾਮ ਵਰਤਿਆ ਗਿਆ ਜਾਂ ਸੱਚਮੁੱਚ ਇਸ ਤਰ੍ਹਾਂ ਦਾ ਦਬਾਅ ਕਿਸੇ ਹੋਰ ਦੇ ਉੱਤੇ ਵੀ ਸੀ? ਇਹ ਸਾਰੀਆਂ ਗੱਲਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭੇਤ ਖੁੱਲ ਸਕਦੇ ਨੇ, ਪਰ ਇਹ ਸੀਬੀਆਈ ਦੀ ਪੂਰੀ ਕੀਤੀ ਗਈ ਚਾਰਜ ਸ਼ੀਟ ਦਾਖਲ ਜਿਹੜੀ ਹੋਵੇਗੀ ਅਦਾਲਤ ਦੇ ਅੰਦਰ, ਉਸ ਤੋਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੁਣ ਤੱਕ ਬਣੀ ਹੋਈ ਹੈ। ਦੇਖਦੇ ਹਾਂ ਤੇਰਾਂ ਅਕਤੂਬਰ ਤੱਕ ਸੀਬੀਆਈ ਦੀ ਚਾਰਜ ਸ਼ੀਟ ਦੇ ਵਿੱਚ ਹੋਰ ਕੀ ਕੁਝ ਬੋਲਦਾ ਹੈ। ਜਿਵੇਂ ਕੋਈ ਨਵੀਂ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।